ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਕੀ ਤੁਸੀਂ ਵੀ ਟੈਟ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ? ਐਂਡ ਜਦੋਂ ਤੁਸੀਂ ਐਗਜ਼ਾਮ ਦਿੰਦੇ ਹੋ, ਪੇਪਰ ਤੋਂ ਪਹਿਲਾਂ ਤਾਂ ਸਾਰਾ ਕੁਝ ਤੁਹਾਨੂੰ ਸਮਝ ਆ ਰਿਹਾ ਹੁੰਦਾ। ਜਦੋਂ ਵੀ ਤੁਸੀਂ ਥਿਊਰੀ ਪੜ੍ਹਦੇ ਹੋ, E V S, math, S S T, math, science, theory ਪੜ੍ਹਨ ਤੋਂ ਬਾਅਦ ਜਦੋਂ ਤੁਸੀਂ ਪੇਪਰ ਵਿੱਚ ਬੈਠਦੇ ਹੋ ਜਾਂ ਫਿਰ ਪ੍ਰੀਵੀਅਸ ਈਅਰ ਲਗਾਉਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਹਾਡੇ ਤੋਂ ਪ੍ਰਸ਼ਨ ਹੱਲ ਨਹੀਂ ਹੁੰਦੇ, ਐਂਡ ਜਿਹਦੇ ਕਰਕੇ ਤੁਹਾਡੇ ਨੰਬਰ ਵੀ ਨਹੀਂ ਆਉਂਦੇ ਐਂਡ ਪੇਪਰ we clear ਨਹੀਂ ਹੁੰਦਾ। ਸੋ ਇਸ ਰਿਗਾਰਡਿੰਗ ਹੀ ਗੱਲ ਕਰਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਜਦੋਂ ਤੁਸੀਂ ਥਿਊਰੀ ਪੜ੍ਹ ਰਹੇ ਹੁੰਦੇ ਹੋ, ਜਦੋਂ ਤੁਸੀਂ ਕੋਈ ਕਿਤਾਬ ਓਪਨ ਕਰ ਲਈ, ਈਵੀਐਸ ਦੀ ਕਿਤਾਬ ਹੋ ਸਕਦੀ ਹੈ, ਪੈਡਾਗੋਜੀ ਦੀ ਕਿਤਾਬ ਹੋ ਸਕਦੀ ਹੈ, ਕਿਸੇ ਵੀ ਸਬਜੈਕਟ ਦੀ ਕਿਤਾਬ ਹੋ ਸਕਦੀ ਹੈ, ਤੇ ਉਹਦੇ ਵਿੱਚ ਟੂ the point ਗੱਲਾਂ ਕੀਤੀਆਂ ਹੁੰਦੀਆਂ। ਥਿਊਰੀ ਵਾਲੀ ਬੁੱਕ ਦੀ ਮੈਂ ਗੱਲ ਕਰ ਰਿਹਾ। ਜਿਵੇਂ ਮੰਨ ਲਓ ਤੁਸੀਂ ਕੋਈ ਕਨਸੈਪਟ ਪੜ੍ਹਿਆ ਤੇ ਉਸ ਕਨਸੈਪਟ ਦੇ ਵਿੱਚੋਂ ਤੁਹਾਨੂੰ ਇਹ ਦੱਸਿਆ ਜਾਂਦਾ ਕਿ ਕੰਨ ਇਸ ਤਰ੍ਹਾਂ ਪਕੜਨਾ ਆ, ਬਟ ਪੇਪਰ ਦੇ ਵਿੱਚ ਕੀ ਆ ਜਾਂਦਾ ਕਿ ਕੰਨ ਇਸ ਤਰ੍ਹਾਂ ਪਕੜਿਆ ਹੋਇਆ ਤੇ ਹੁਣ ਇਹਦਾ ਹੱਲ ਦੱਸੋ। ਸੋ ਮੇਰੀਆਂ ਗੱਲਾਂ ਨੂੰ ਤੁਸੀਂ ਸਮਝ ਰਹੇ ਹੋਣੇ ਆ ਕਿ ਪੇਪਰ ਦੇ ਵਿੱਚ ਕਨਸੈਪਟ ਤੋਂ ਸੰਬੰਧਿਤ ਕੁਐਸਚਨ ਪੁੱਛਿਆ ਜਾਂਦਾ, ਬਟ ਉਹਨੂੰ ਥੋੜਾ ਜਿਹਾ ਬਦਲ ਦਿੱਤਾ ਜਾਂਦਾ ਆ, ਥੋੜਾ ਜਿਹਾ ਉਹਨੂੰ ਔਖਾ ਕਰ ਦਿੱਤਾ ਜਾਂਦਾ, ਜਿਹਦੇ ਕਰਕੇ ਆਪਾਂ ਨੂੰ ਸਮੱਸਿਆ ਆਉਂਦੀ ਆ। ਖਾਸ ਕਰਕੇ ਉਹਨਾਂ ਸਟੂਡੈਂਟ ਨੂੰ ਜ਼ਿਆਦਾ ਸਮੱਸਿਆ ਆਉਂਦੀ ਹੈ ਜਿਹੜੇ ਕਿ ਪ੍ਰੋਪਰ ਪ੍ਰੈਕਟਿਸ ਨਹੀਂ ਕਰਦੇ। ਓਵਰਆਲ ਜਿਹੜੇ YouTube ਦੇ ਆਪਣੇ ਵੀਡੀਓਜ਼ ਦੇ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜਿਹੜੇ ਕਮੈਂਟ ਕੀਤੇ ਜਾਂਦੇ ਆ, ਉਹਦੇ ਆਧਾਰ ਤੇ ਹੀ ਮੈਂ ਇਹ ਵੀਡੀਓ ਬਣਾ ਰਿਹਾ, ਕਿਉਂਕਿ ਕਾਫੀ ਸਾਰੇ ਸਟੂਡੈਂਟ ਇਹ ਕਹਿੰਦੇ ਆ ਕਿ ਸਰ, ਅਸੀਂ ਪੇਪਰ ਦੀ ਤਿਆਰੀ ਤਾਂ ਕਰ ਲੈਂਦੇ ਆ, ਪੇਪਰ ਤੋਂ ਪਹਿਲਾਂ ਸਾਨੂੰ ਸਾਰਾ ਕੁਝ ਆਉਂਦਾ ਹੁੰਦਾ, ਬਟ ਪੇਪਰ ਦੇ ਵਿੱਚ ਪਤਾ ਨਹੀਂ ਕੀ ਹੋ ਜਾਂਦਾ ਆ ਕਿ ਸਾਡੇ ਤੋਂ ਪ੍ਰਸ਼ਨ ਨਹੀਂ ਹੱਲ ਹੁੰਦੇ ਐਂਡ ਟਾਈਮ ਵੀ ਘੱਟ ਪੈ ਜਾਂਦਾ ਆ। ਇੱਕੋ ਰੀਜ਼ਨ ਹੈ ਕਿ ਤੁਸੀਂ ਪ੍ਰੈਕਟਿਸ ਨਹੀਂ ਕਰਦੇ। ਜਦੋਂ ਤੁਸੀਂ ਪੜ੍ਹ ਲੈਂਦੇ ਹੋ, ਤੁਸੀਂ O M R sheet ਲਿਆ ਕੇ ਸਾਰੇ ਪ੍ਰਸ਼ਨਾਂ ਨੂੰ ਹੱਲ ਕਰਕੇ ਵੇਖਿਆ ਕਰੋ ਕਿ ਯਾਰ, ਮੈਂ ਸਾਰੇ ਪੇਪਰ ਨੂੰ, ਜਿਹਦੇ ਲਈ ਮੈਨੂੰ ਇੱਕ ਸੌ ਪੰਜਾਹ ਮਿੰਟ ਮਿਲਣੇ ਆ, ਢਾਈ ਘੰਟੇ ਮਿਲਣੇ ਆ, ਤੇ ਮੈਂ ਕਿੰਨਾ ਸਮਾਂ ਲਗਾ ਰਿਹਾ ਇਸ ਪ੍ਰਸ਼ਨ ਨੂੰ ਹੱਲ ਕਰਨ ਦੇ ਲਈ। ਕਿਤੇ ਐ ਨਾ ਹੋਵੇ ਕਿ ਤੁਸੀਂ ਢਾਈ ਘੰਟਿਆਂ ਦੇ ਪੇਪਰ ਦੇ ਲਈ ਤਿੰਨ ਚਾਰ ਘੰਟੇ ਲਗਾ ਰਹੇ ਹੋ ਤੇ ਪੇਪਰ ਦੇ ਵਿੱਚ ਤੁਸੀਂ ਉਹ ਪੇਪਰ ਕਿਵੇਂ ਕੰਪਲੀਟ ਕਰੋਗੇ? ਸੋ ਤੁਸੀਂ ਇਹ ਨਹੀਂ ਸੋਚਣਾ ਕਿ ਫਿਲਹਾਲ ਮੇਰੇ ਤੋਂ ਕੁਐਸਚਨ ਨਹੀਂ ਹੱਲ ਹੋ ਰਹੇ। ਹੋ ਸਕਦਾ ਤੁਹਾਨੂੰ, ਜੇ ਤੁਸੀਂ ਅੱਜ ਬੈਠਦੇ ਹੋ ਤਾਂ ਤੁਹਾਨੂੰ ਤਿੰਨ ਚਾਰ ਘੰਟੇ ਲੱਗ ਜਾਣ ਕਿਸੇ ਪ੍ਰਸ਼ਨ ਪੱਤਰ ਨੂੰ ਹੱਲ ਕਰਨ ਦੇ ਵਿੱਚ, ਬਟ ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਡੀ ਸਪੀਡ ਵਧੇਗੀ। ਕਨਸੈਪਟ ਜਿਵੇਂ ਜਿਵੇਂ ਤੁਹਾਡਾ ਕਲੀਅਰ ਹੋਊਗਾ, ਤੁਹਾਡੀ ਅੰਡਰਸਟੈਂਡਿੰਗ ਵਧੇਗੀ ਐਂਡ ਤੁਹਾਡੀ ਸਪੀਡ ਵੀ ਵਧੇਗੀ। ਸੋ ਇਹ ਗੱਲ ਸੀਗੀ ਆਪਣੀ ਟੈਟ ਪ੍ਰੀਖਿਆ ਦੀ। ਹੋਪ ਸੋ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਜੇਕਰ ਹੈਲਪਫੁਲ ਲੱਗੀ ਸੀਗੀ ਤਾਂ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.